ਹਾਂਜੀ ਦੋਸਤੋ, ਕਹਿੰਦੇ ਵੱਟ ਮੁੱਛਾਂ ਨੂੰ ਚਾੜ੍ਹੇ ਮਜੀਠਾ ਤੇ ਘਸੁੰਨ ਪੈਣ ਚੌਂਕੀਦਾਰ ਦੇ। ਦੁਬਾਰਾ ਫਿਰ ਸੁਣਿਓ, ਮੁੱਛਾਂ ਨੂੰ ਵੱਟ ਚਾੜ੍ਹੇ ਬਿਕਰਮ ਮਜੀਠਾ, ਘਸੁੰਨ ਪੈਣ ਚੌਂਕੀਦਾਰ ਦੇ, ਗਰੀਬ ਬੰਦੇ ਦੇ। ਇਹ ਵਚਨ ਕਿਹਨੇ ਕਹੇ? ਜੱਜ ਸਾਹਿਬ ਨੇ। ਕਦੋਂ ਦੋਸਤੋ? ਜਦੋਂ ਮਜੀਠੀਏ ਨੂੰ ਅਦਾਲਤ ਦੇ ਵਿੱਚ ਪੇਸ਼ ਕਰਦੇ ਆ ਨਾ, ਬੜਾ ਲੁਕੋ ਕੇ ਲਿਆਉਂਦੇ ਆ। ਪਤਾ ਨਹੀਂ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਉਹਦੀ ਸਿਕਿਉਰਿਟੀ ਦੇ ਉੱਤੇ ਇੱਕ ਦਿਨ ਦਾ ਖਰਚਾ, ਜੇ ਕੋਈ ਆਰਟੀਆਈ ਵਾਲਾ ਵੀਰ ਪੁੱਛੇ, ਉਂਝ ਤੇ ਦੱਸਣੋਂ ਹਟ ਗਏ ਹੁਣ, ਮੈਂ ਕਈ ਆਰਟੀਆਈਆਂ ਪਾਈਆਂ, ਕੋਈ ਜਵਾਬ ਨਹੀਂ। ਮੈਨੂੰ ਤੇ ਇਹ ਲੱਗਦਾ ਹੈ ਵੀ ਕਰੋੜ ਰੁਪਈਆ ਘੱਟੋ ਘੱਟ ਜਿੱਦੇ ਮਜੀਠੀਏ ਨੂੰ ਪੇਸ਼ ਕਰਦੇ ਐ, ਉਹਦੀ ਸਿਕਿਉਰਿਟੀ ਦਾ ਖਰਚਾ ਹੈ ਘੱਟੋ ਘੱਟ ਕਰੋੜ ਰੁਪਈਆ ਦੋਸਤੋ। ਕਾਲੇ ਸੀਸਿਆਂ ਵਾਲੀਆਂ ਗੱਡੀਆਂ, ਲੁਕੋ ਕੇ ਲਿਆਉਣਾ, ਜਿਵੇਂ ਕੋਈ ਬਹੁਤਾ ਵੱਡਾ ਗੈਂਗਸਟਰ ਹੁੰਦਾ ਹੈ ਵੀ ਸਾਹਮਣੇ ਕਿਤੇ ਫਾਇਰਿੰਗ ਨਾ ਹੋ ਜੇ, ਕਿਤੇ ਦੂਜਾ ਧੜਾ ਆ ਕੇ ਫਾਇਰਿੰਗ ਨਾ ਕਰ ਦੇ। ਕਈ ਵਾਰੀ ਤਾਂ ਐ ਸ਼ੱਕ ਪੈਂਦਾ ਹੈ ਵੀ ਅੱਜ ਬਿਕਰਮ ਮਜੀਠੀਏ ਨੂੰ ਲੈ ਕੇ ਆਏ ਐ ਜਾਂ ਜੱਗੂ ਭਗਵਾਨਪੁਰੀਏ ਨੂੰ ਲੈ ਕੇ ਆਏ ਜਾਂ ਫਿਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਆਏ ਐ, ਅੱਜ ਕਿਹੜੇ ਧੜੇ ਨੂੰ ਲੈ ਕੇ ਆਏ ਆ, ਇੰਜ ਲੱਗਦਾ ਕਦੇ ਕਦੇ ਤਾਂ। ਫਿਰ ਜਦੋਂ ਪੱਤਰਕਾਰ ਕਹਿੰਦੇ ਆ, ਨਹੀਂ ਨਹੀਂ, ਇਹ ਤੇ ਬਿਕਰਮ ਮਜੀਠੀਆ। ਤੇ ਦੋਸਤੋ, ਜਦੋਂ ਮਜੀਠੀਏ ਨੂੰ ਪੇਸ਼ ਕਰਨ ਲੱਗੇ ਨਾ, ਗੱਲ ਬੜੀ ਸੁਣਨ ਵਾਲੀ ਹੈ। ਉੱਥੇ ਜਿਹੜਾ ਗੇਟ ਸੀ, ਜਿਹੜੇ ਪਾਸੇ ਦੀ ਉਹਨੂੰ ਲਿਆਉਣਾ ਸੀ, ਕੋਈ ਡੇਰੇ ਦਾ ਦੱਸਦੇ ਆ ਮੇਨ ਉਧਰਲਾ ਪਾਸਾ, ਕਹਿੰਦੇ ਉਧਰਲੇ ਪਾਸੇ ਗੇਟ ਹੈ ਅਦਾਲਤ ਵਾਲੇ, ਉਹ ਗੇਟ ਕਦੇ ਖੁੱਲ੍ਹੇ ਨਹੀਂ। ਕਹਿੰਦੇ ਪੱਤਰਕਾਰਾਂ ਨੂੰ ਭੁਲੇਖਾ ਦੇਣ ਦੇ ਮਾਰੇ ਕਹਿੰਦੇ ਚੌਂਕੀਦਾਰ ਨੂੰ ਜਿਹੜਾ ਇੰਸਪੈਕਟਰ ਸੀ, ਪੁਲਿਸ ਮੁਲਾਜ਼ਮ, ਉਹ ਕਹਿੰਦਾ ਵੀ ਗੇਟ ਖੋਲ੍ਹ। ਕਹਿੰਦੇ ਚੌਂਕੀਦਾਰ ਕਹਿੰਦਾ ਵੀ ਦੇਖੋ, ਇਹ ਗੇਟ ਕਦੇ ਖੁੱਲ੍ਹਿਆ ਨਹੀਂ, ਜੇ ਇਹ ਗੇਟ ਖੋਲ੍ਹਣਾ ਹੈ ਤਾਂ ਮੈਨੂੰ ਜੱਜ ਸਾਹਿਬ ਤੋਂ ਆਗਿਆ ਲੈਣੀ ਪਊ, ਪੁੱਛਣਾ ਪਊਗਾ, ਨਹੀਂ ਮੇਰੀ ਨੌਕਰੀ ਨਾ ਜਾਵੇ। ਤੇ ਕਹਿੰਦੇ ਦੋਸਤੋ, ਇੰਨੀ ਕਹਿਣ ਦੀ ਦੇਰ ਸੀ, ਕਹਿੰਦੇ ਘਸੁੰਨ ਉਹਦੇ ਜੜ ਤੇ, ਕਿਉਂਕਿ ਖਾਕੀ ਵਰਦੀ ਦਾ ਰੋਹਬ ਵੱਖਰਾ ਹੀ ਹੈ। ਚੌਂਕੀਦਾਰ ਵਿਚਾਰਾ ਗਰੀਬ ਸੀ, ਉਹਦੇ ਘਸੁੰਨ ਮੁੱਕੀ ਕਰਤੀ ਤੇ ਬੜਾ ਔਖਾ ਹੋਇਆ। ਤੇ ਜਦੋਂ ਗੱਲ ਗਈ ਗਾਹਾਂ ਜੱਜ ਸਾਹਿਬ ਕੋਲੇ ਤੇ ਰਪਟ ਵੀ ਹੋਈ, ਫਿਰ ਕਹਿੰਦੇ ਨਹੀਂ ਨਹੀਂ ਜੀ, ਰਾਜੀ ਬੰਦਾ ਹੋ ਗਿਆ। ਕਹਿੰਦੇ ਚੌਂਕੀਦਾਰ ਤੋਂ ਮਾਫੀ ਮੰਗ ਲਈ।
ਊਂ ਤੇ ਮਾਫੀ ਸੱਜਣੋ ਬਹੁਤ ਵੱਡੀ ਗੱਲ ਹੁੰਦੀ ਹੈ, ਪਰ ਇੰਨੀ ਕਾਹਲ 'ਚ ਮੰਗਣੀ, ਰਫਾ ਦਫਾ ਕਰਨਾ, ਕਿਉਂਕਿ ਮੀਡੀਆ ਦੇ ਵਿੱਚ ਆਉਣ ਤੋਂ ਡਰਦੇ ਸੀ, ਪਰ ਗੱਲ ਫਿਰ ਵੀ ਮੀਡੀਆ ਦੇ ਵਿੱਚ ਆ ਗਈ। ਜੱਜ ਨੇ ਕਿਹਾ, ਕਹਿੰਦੇ ਜੱਜ ਸਾਹਿਬ ਨੇ ਆਖਿਆ, ਕਹਿੰਦੇ ਓਏ ਮੁੱਛਾਂ ਨੂੰ ਵੱਟ ਤੇ ਦਿੰਦਾ ਮਜੀਠੀਆ, ਤੁਸੀਂ ਉਹਦੀਆਂ ਮੁੱਛਾਂ ਦੇ ਵੱਟ ਤੋਂ ਡਰਦੇ ਵੀ ਕਿਤੇ ਫੋਟੋ ਨਾ ਆ ਜੇ, ਕਿਤੇ ਉਹਦੀ ਫੋਟੋ ਨਾ ਆ ਜੇ, ਜੇ ਮੀਡੀਆ ਦੇ ਸਾਹਮਣੇ ਆ ਗਿਆ ਉਹਨੇ ਫਿਰ ਮੁੱਛ ਮਰੋੜਨੀ ਹੈ, ਫੋਟੋ ਜਾਊਗੀ ਭਗਵੰਤ ਮਾਨ ਕੋਲੇ, ਉਹ ਤੁਹਾਡੇ ਤੇ ਭਰੋਸਾ ਕਰੂਗਾ ਪੁਲਿਸ ਤੇ ਵੀ ਉਹ ਤੇ ਅਜੇ ਵੀ ਮੁੱਛਾਂ ਨੂੰ ਵੱਟ ਦੇਈ ਜਾਂਦਾ। ਉਹਨਾਂ ਨੇ ਟੇਢੇ ਢੰਗ ਦੇ ਨਾਲ ਆਖਿਆ ਵੀ ਇਹਨੂੰ ਲੁਕੋ ਕੇ, ਕਹਿੰਦਾ ਮੁੱਛ ਤੁਹਾਡੇ ਤੋਂ ਤਾਂ ਉਹ ਮਰੋੜਨੋਂ ਨਹੀਂ ਹਟਿਆ, ਪਰ ਚੌਕੀਦਾਰ ਦੇ ਉਹੀ ਘਸੁੰਨ ਮਾਰ ਗਏ ਪਤੰਦਰੋਂ। ਇੱਕ ਤੇ ਦੋਸਤੋ ਇਹ ਗੱਲ, ਚਲੋ ਦੂਜੀ ਗੱਲ, ਇੱਕ ਨਾ ਚਿੱਪ ਵਿਜੀਲੈਂਸ ਨੇ ਦਿੱਤੀ ਹੈ ਬਿਕਰਮ ਮਜੀਠੀਏ ਦੀ। ਜੈ ਹਿੰਦ ਚੈਨਲ ਵਾਲੇ ਬਲਜੀਤ ਪਰਮਾਰ ਬੜੇ ਘੈਂਟ ਪੱਤਰਕਾਰ ਹੈ, ਜਿਨ੍ਹਾਂ ਨੇ ਬੰਬੇ ਦੇ ਵਿੱਚ ਪੱਤਰਕਾਰੀ ਕਰੀ ਹੋਈ ਹੈ। ਉਹਨਾਂ ਨੇ ਸਾਰੀ ਰਿਪੋਰਟ ਆਪਣੇ ਜੈ ਹਿੰਦ, ਜਿਹੜਾ ਉਹਨਾਂ ਦਾ ਹਿੰਦ ਚੈਨਲ ਬਣਿਆ ਹੋਇਆ ਹੈ, ਉਹ ਤੇ ਸਾਰੀ ਉਹਨਾਂ ਨੇ ਗੱਲਬਾਤ ਕਰੀ ਹੈ। ਉਹ ਕਹਿੰਦੇ ਵੀ ਜਿਹੜੀ ਚਿੱਪ ਦਿੱਤੀ ਹੈ ਨਾ ਪੈਨ ਡਰਾਈਵ, ਉਹ ਮਜੀਠੀਏ ਦੇ ਵਾਸਤੇ ਨਵਾਂ ਪੰਗਾ ਪੈ ਗਿਆ। ਕਹਿੰਦੇ ਵਿਜੀਲੈਂਸ ਨੇ ਜਿੰਨੇ ਥਾਵਾਂ ਤੇ ਛਾਪੇਮਾਰੀ ਕਰੀ ਜਦੋਂ ਦਾ ਮਜੀਠੀਆ ਫੜਿਆ, ਜਿੰਨੇ ਥਾਵਾਂ ਤੇ ਵਿਜੀਲੈਂਸ ਗਈ, ਕਹਿੰਦੇ ਨਾਲ ਨਾਲ ਫੋਟੋਗ੍ਰਾਫੀ ਕਰੀ ਹੈ ਕੈਮਰੇ ਨਾਲ ਵੀ ਆਹ ਦੇਖੋ ਜੀ ਇੰਨੇ ਕਰੋੜ ਦੀ ਕੋਠੀ, ਆਹ ਦੇਖੋ ਜੀ ਇੰਨੇ ਕਰੋੜ ਦਾ ਬੈੱਡ, ਆਹ ਦੇਖੋ ਜੀ ਇੰਨੇ ਕਰੋੜ ਦੀਆਂ ਸੀਨਰੀਆਂ। ਕਿਉਂਕਿ ਦੋਸਤੋ ਜਦੋਂ ਦਿਨ ਮਾੜੇ ਆਉਂਦੇ ਆ ਨਾ, ਉਦੋਂ ਸੀਨਰੀਆਂ ਤੇ ਫੋਟੋਆਂ ਦਾ ਵੀ ਹਿਸਾਬ ਕਿਤਾਬ ਲਾਇਆ ਜਾਂਦਾ ਹੈ, ਟੂਟੀਆਂ ਵੀ ਦੇਖੀਆਂ ਜਾਂਦੀਆਂ ਕਿੰਨੇ ਕਿੰਨੇ ਪੈਸਿਆਂ ਵਾਲੀਆਂ ਚੜ੍ਹੀਆਂ, ਕਿਉਂਕਿ ਲੱਖ ਲੱਖ ਕਈ ਕਈ ਲੱਖ ਵਾਲੀਆਂ ਦੇ ਟੂਟੀਆਂ ਚੜ੍ਹੀਆਂ ਹੁੰਦੀਆਂ ਤੇ ਕਈ ਕਈ ਲੱਖ ਦੀਆਂ ਪੇਂਟਿੰਗਾਂ ਤੇ ਸੀਨਰੀਆਂ ਲੱਗੀਆਂ ਹੁੰਦੀਆਂ ਕੰਧਾਂ ਤੇ, ਉਹ ਸਾਰਾ ਕੁਝ ਪੈਨ ਡਰਾਈਵ ਦੇ ਵਿੱਚ ਹੈ। ਇੱਥੋਂ ਤੱਕ ਵੀ ਗੱਲ ਆ ਰਹੀ ਹੈ, ਕਹਿੰਦੇ ਪੈਨ ਡਰਾਈਵ ਦੇ ਵਿੱਚ ਕਈ ਗੁਪਤ ਕਈ ਗੁਪਤ ਗੱਲਾਂ ਵੀ ਜਿਹੜਾ ਮਜੀਠੀਆ ਕਰਦਾ ਰਿਹਾ ਫੋਨਾਂ ਤੇ ਜਾਂ ਊਂ ਸਬੂਤ ਦਸਤਾਵੇਜ਼ ਤੌਰ ਤੇ, ਉਹ ਵੀ ਕਹਿੰਦੇ ਪੈਨ ਡਰਾਈਵ ਦੇ ਵਿੱਚ ਹੈ। ਜਿਹੜੀਆਂ ਪਾਰਟੀਆਂ ਕਰਦੇ ਰਹੇ ਆ, ਕਿਤੇ ਬਾਲਾਸਰ ਫਾਰਮ ਤੇ ਬਾਦਲਾਂ ਦੇ, ਕਿਤੇ ਸੈਨਿਕ ਫਾਰਮ ਦਿੱਲੀ, ਕਿਉਂਕਿ ਤਕੜੇ ਲੋਕ ਸੀ, ਜਿਹੜੀਆਂ ਉੱਥੇ ਵੱਡੀਆਂ ਵੱਡੀਆਂ ਮਾਡਲਾਂ ਤੇ ਐਕਟਰਾਂ ਆ ਕੇ ਨੱਚਦੀਆਂ ਟੱਪਦੀਆਂ ਸੀ, ਉਹਨਾਂ ਨੂੰ ਕਿੰਨੇ ਪੈਸੇ ਦਿੱਤੇ, ਕੌਣ ਕੌਣ ਆਇਆ, ਇਹ ਸਾਰਾ ਕੁਝ ਪੈਨ ਡਰਾਈਵ ਦੇ ਵਿੱਚ ਕਹਿੰਦੇ ਰਿਕਾਰਡ ਹੈ। ਤੇ ਭਗਵੰਤ ਮਾਨ ਨੇ ਕੱਲੀ ਕੱਲੀ ਚੀਜ਼ ਦੀ ਰਿਕਾਰਡਿੰਗ ਕਰਾਈ ਹੈ ਵੀ ਕਿਤੇ ਗਵਾਹ ਕੋਈ ਮੁੱਕਰ ਨਾ ਜਾਵੇ। ਗਵਾਹ ਤੇ ਮੁੱਕਰ ਜਾਂਦਾ ਹੈ, ਪਰ ਪੈਨ ਡਰਾਈਵ ਕਿਵੇਂ ਮੁੱਕਰੂ? ਦੋਸਤੋ, ਸੀਸੀਟੀਵੀ ਦੀ ਫੁਟੇਜ ਤੇ ਫੋਟੋਗ੍ਰਾਫੀ ਕਰੀ ਹੋਈ, ਇਹ ਤੇ ਮੁੱਕਰ ਹੀ ਨਹੀਂ ਸਕਦਾ। ਉਹ ਹੁਣ ਪੈਨ ਡਰਾਈਵ ਜੱਜ ਦੇ ਰੱਖਤੀ ਸਾਹਮਣੇ। ਕੱਲ੍ਹ ਨੂੰ ਇੱਕ ਤਰੀਕ ਹੈ, ਕੱਲ੍ਹ ਨੂੰ ਉਹਦੀ ਜ਼ਮਾਨਤ ਤੇ ਹੋਣੀ ਹੈ ਬਹਿਸ, ਕਿਉਂਕਿ ਮਜੀਠੀਏ ਦੀਆਂ ਦੋ ਤਰੀਕਾਂ ਪੈਂਦੀਆਂ, ਇੱਕ ਹਾਈ ਕੋਰਟ ਦੇ ਵਿੱਚ, ਇੱਕ ਮੁਹਾਲੀ ਅਦਾਲਤ ਦੇ ਵਿੱਚ, ਦੂਜੀ ਜਿਹੜੀ ਆਮ ਹੇਠਲੀ ਅਦਾਲਤ ਕਹਿ ਦਿੰਦੇ ਆ। ਇੱਕ ਤਾਂ ਉਹਦੇ ਵਿੱਚ ਹੈ ਜਿਹੜਾ ਕੇਸ ਉਹਦੇ ਉੱਤੇ ਚੱਲਦਾ ਹੈ ਡੀਏ ਦਾ, ਤੇ ਇੱਕ ਹੈ ਦੋਸਤੋ, ਇੱਕ ਜਿਹੜਾ ਹਾਈ ਕੋਰਟ 'ਚ ਕੇਸ ਉਹ ਮਜੀਠੀਏ ਵੱਲੋਂ ਕੀਤਾ ਗਿਆ ਪੰਜਾਬ ਸਰਕਾਰ ਤੇ, ਕਿ ਜਿਹੜੀ ਮੇਰੀ ਚਲਾਨ ਹੈ, ਜਿਹੜਾ ਮੇਰਾ ਰਿਮਾਂਡ ਹੈ, ਇਹ ਗਲਤ ਹੈ, ਭਾਵ ਜਿਹੜੀ ਐਫ ਆਈ ਆਰ ਹੈ ਇਹ ਮੇਰੇ ਤੇ ਬਣਦੀ ਨਹੀਂ, ਇਹ ਕੇਸ ਨੂੰ ਡਿਸਮਿਸ ਕੀਤਾ ਜਾਵੇ, ਰਿਜੈਕਟ ਕੀਤਾ ਜਾਵੇ। ਤੇ ਦੋਸਤੋ, ਹਾਈ ਕੋਰਟ ਵਾਲੇ ਕੇਸ ਦੀ ਪੇਸ਼ੀ ਤਾਂ ਚੌਵੀ ਛੱਬੀ ਅਗਸਤ ਦੀ ਹੈ, ਪਰ ਜਿਹੜੀ ਦੂਜੀ ਹੈ ਜ਼ਮਾਨਤ ਤੇ ਹੋਣੀ ਹੈ ਬਹਿਸ, ਉਹ ਕੱਲ੍ਹ ਨੂੰ ਫੇਰ ਪੇਸ਼ੀ ਹੈ। ਕੱਲ੍ਹ ਸੀਗੀ ਤੇ ਕੱਲ੍ਹ ਨੂੰ ਦੋਸਤੋ ਇੱਕ ਤਰੀਕ ਨੂੰ ਫਿਰ ਪੇਸ਼ੀ ਹੈ। ਹੁਣ ਦੇਖਦੇ ਹਾਂ ਕਿ ਉਹ ਪੈਨ ਡਰਾਈਵ ਵਾਲੇ ਸਬੂਤ ਕੀ ਕੁਝ ਕਰਦੇ ਆ। ਇੱਕ ਬਿਕਰਮ ਮਜੀਠੀਏ ਦੇ ਜਿਹੜੇ ਵਕੀਲ ਨੇ ਸੋਭਤੀ ਸਾਹਿਬ, ਉਹਨਾਂ ਨੇ ਆਰੋਪ ਲਾਇਆ ਬੜਾ ਵੱਡਾ, ਕਹਿੰਦੇ ਦਿੱਲੀ ਤੋਂ ਕੋਈ ਬੰਦਾ ਸੀਬੀਆਈ ਦਾ ਰਿਟਾਇਰ ਅਫਸਰ, ਉਹਨੂੰ ਬੜਾ ਘੈਂਟ ਅਫਸਰ ਕਹਿੰਦੇ ਆ, ਜਿਹੜਾ ਕੇਸ ਕਹਿੰਦੇ ਅੜ ਜਾਂਦਾ ਹੈ ਪੁੱਛਗਿੱਛ ਵਾਸਤੇ ਉੱਥੇ ਉਹ ਆਉਂਦਾ ਹੈ। ਤੇ ਦੋਸਤੋ ਕਹਿੰਦੇ ਕੇਜਰੀਵਾਲ ਦਾ ਉਹ ਐਡਵਾਈਜ਼ਰ ਹੈ। ਇਹ ਦੋਸ਼ ਲਾਏ ਗਏ, ਮੈਂ ਨਹੀਂ ਕਹਿੰਦਾ, ਜਿਹੜਾ ਵਕੀਲ ਹੈ ਸੋਭਤੀ ਸਾਹਿਬ, ਸੀਨੀਅਰ ਵਕੀਲ ਮਜੀਠੀਏ ਦੇ, ਕਹਿੰਦੇ ਕੇਜਰੀਵਾਲ ਦਾ ਐਡਵਾਈਜ਼ਰ ਹੈ, ਨਾਂ ਉਹਦਾ ਮਹੇਸ਼ਪੁਰੀ ਹੈ, ਸੀਬੀਆਈ ਦਾ ਕੋਈ ਪੁਰਾਣਾ ਅਫਸਰ ਹੈ, ਬੜਾ ਘੈਂਟ ਦੱਸਦੇ ਹੈ। ਕਹਿੰਦੇ ਉਹ ਮਜੀਠੀਏ ਦੀ ਪੁੱਛਗਿੱਛ ਕਰਨ ਵਾਸਤੇ ਪਹਿਲਾਂ ਵੀ ਸੱਦਿਆ ਸੀ, ਕਹਿੰਦੇ ਹੁਣ ਕੱਲ੍ਹ ਨੂੰ ਫਿਰ, ਕਿਉਂਕਿ ਤਿੰਨ ਦਿਨਾਂ ਦਾ ਰਿਮਾਂਡ ਅਜੇ ਵੀ ਬਾਕੀ ਹੈ, ਬਾਰਾਂ ਦਿਨ ਪਹਿਲਾਂ ਪੂਰੇ ਹੋ ਗਏ, ਪੰਦਰਾਂ ਦਿਨਾਂ ਦਾ ਰਿਮਾਂਡ ਵਿਜੀਲੈਂਸ ਲੈ ਸਕਦੀ ਹੈ, ਤਿੰਨ ਦਿਨਾਂ ਦਾ ਰਿਮਾਂਡ ਸਰਕਾਰ ਨੇ ਹਜੇ ਪੈਂਡਿੰਗ ਛੱਡ ਰੱਖਿਆ। ਤੇ ਦੋਸਤੋ ਹੋ ਸਕਦਾ ਹੈ ਉਧਰ ਮਜੀਠੀਏ ਦੇ ਵਕੀਲ ਕੱਲ੍ਹ ਨੂੰ ਜ਼ਮਾਨਤ ਮੰਗਣਗੇ, ਪਰ ਜਿਹੜੇ ਸਰਕਾਰੀ ਵਕੀਲ ਹੈ ਉਹ ਤਿੰਨ ਦਿਨਾਂ ਦਾ ਰਿਮਾਂਡ ਮੰਗ ਸਕਦੇ ਹੈ, ਕਿਉਂਕਿ ਪੈਨ ਡਰਾਈਵ ਦੇ ਵਿੱਚ ਜਿਹੜਾ ਕੁਝ ਹੈ ਉਹ ਜੱਜ ਸਾਹਿਬ ਨੇ ਦੇਖ ਲਿਆ ਹੋਣਾ ਤੇ ਮਜੀਠੀਏ ਦੇ ਵਕੀਲਾਂ ਨੂੰ ਵੀ ਉਹ ਮੁਹੱਈਆ ਕਰਾਇਆ ਗਿਆ। ਦੇਖਦੇ ਹਾਂ ਦੋਸਤੋ ਕੀ ਬਣਦਾ। ਜਿਹੜਾ ਤੀਜਾ ਵੱਡੀ ਗੱਲ ਸੀ, ਇੱਕ ਤੇ ਦੋਸਤੋ ਇੱਕ ਸੁੰਨ ਮੁੱਕੀ ਵਾਲੀ ਹੋ ਗਈ, ਚੌਂਕੀਦਾਰ ਵਿਚਾਰਾ ਕੁੱਟਿਆ ਗਿਆ ਮਜੀਠੀਏ ਦੇ ਭੁਲੇਖੇ 'ਚ। ਇੱਕ ਹੋ ਗਿਆ ਆਪਣਾ ਇਹ ਜਿਹੜੀ ਦਿੱਤੀ ਹੈ ਉਹਨਾਂ ਨੇ ਪੈਨ ਡਰਾਈਵ। ਤੀਜਾ ਇੱਕ ਪੱਤਰਕਾਰ ਹੈ ਦੋਸਤੋ ਪੰਜਾਬ ਦਸਤਾਵੇਜ਼ ਦਾ, ਲੱਦੜ, ਲੱਦਰ ਸਾਹਿਬ ਉਹਨਾਂ ਦਾ ਨਾਂ ਹੈ, ਪੂਰਾ ਨਾਮ ਹੈ ਹੁਣ ਉਹਨਾਂ ਦਾ ਭੁੱਲ ਗਿਆ। ਦਸਤਾਰ ਸਜਾ ਕੇ ਰੱਖਦੇ ਆ। ਪਹਿਲਾਂ ਵੀ ਉਹ ਬੜੇ ਕੇਸਾਂ ਦੇ ਵਿੱਚ ਅੰਦਰ ਵੀ ਰਹਿ ਕੇ ਆਏ ਹੈ, ਕਿਉਂਕਿ ਉਹ ਘੈਂਟ ਪੱਤਰਕਾਰ ਹੈ। ਇੱਕ ਤਾਂ ਪੱਤਰਕਾਰ ਹੁੰਦੇ ਆ ਨਾ, ਆਪਣੇ ਬੱਚੇ ਪਾਲਣੇ, ਟਾਈਮ ਪਾਸ ਕਰਨਾ, ਚਲੋ ਉੱਥੇ ਜਾ ਕੇ ਕਵਰੇਜ ਕਰ ਲਈ, ਉਹ ਭੇਜਤੀ ਆਪਣੇ ਚੈਨਲ ਨੂੰ ਤੇ ਠੀਕ ਹੈ। ਇੱਕ ਪੱਤਰਕਾਰ ਹੁੰਦੇ ਆ, ਕੱਲੀ ਕਮਾਈ ਨਹੀਂ, ਉਹਨਾਂ ਨੂੰ ਸ਼ੌਂਕ ਹੁੰਦਾ ਨਿੱਜੀ ਜਨੂਨ, ਜਨੂਨੀ ਪੱਤਰਕਾਰੀ, ਕੱਢ ਕੇ ਲਿਆਉਣੇ ਸਬੂਤ, ਪ੍ਰੂਫ ਕੱਢ ਕੇ ਲਿਆਉਣੇ, ਉਹ ਉਹ ਹੈ ਲੱਦੜ। ਉਹਨੇ ਮੰਗਿਆ ਦੋਸਤੋ ਕੱਲ ਨੂੰ ਜੱਜ ਸਾਹਿਬ ਤੇ ਉਹਦਾ ਵੀ ਕੇਸ ਲੱਗਿਆ। ਉਹ ਕਹਿੰਦਾ ਬਿਕਰਮ ਮਜੀਠੇ ਦਾ ਜਿਹੜਾ ਕੇਸ ਹੈ ਇਹਦੀ ਲਾਈਵ ਸੁਣਵਾਈ ਹੋਵੇ, ਭਾਵ ਕਹਿੰਦਾ ਸਾਨੂੰ ਪੱਤਰਕਾਰਾਂ ਨੂੰ ਟਾਈਮ ਦਿੱਤਾ ਜਾਵੇ, ਅਸੀਂ ਅੰਦਰ ਜੱਜ ਦੇ ਸਾਹਮਣੇ ਬਹਿ ਕੇ ਕਹਿੰਦਾ ਸੁਣਨਾ ਚਾਹੁੰਦੇ ਆ ਕਿ ਉੱਥੇ ਕੀ ਬਹਿਸ ਚੱਲ ਰਹੀ ਹੈ, ਕਿ ਜਿਹੜੇ ਬਿਕਰਮ ਮਜੀਠੀਏ ਦੇ ਉੱਤੇ ਕਹਿੰਦਾ ਅੰਦਰ ਗੱਲ ਕੁਝ ਹੋਰ ਹੋ ਰਹੀ ਹੈ ਅਦਾਲਤ 'ਚ, ਪਰ ਬਾਹਰੇ ਆ ਕੇ ਸਰਕਾਰੀ ਵਕੀਲ ਕੁਝ ਹੋਰ ਦੱਸ ਰਹੇ ਹੈ। ਕਹਿੰਦਾ ਮੈਨੂੰ ਸ਼ੱਕ ਹੈ ਕਿ ਇਹ ਕੇਸ ਸਿਆਸਤ ਤੋਂ ਕਿਤੇ ਪ੍ਰੇਰਿਤ ਤੇ ਨਹੀਂ, ਕਿਤੇ ਬਿਕਰਮ ਮਜੀਠੇ ਨੂੰ ਤੰਗ ਪਰੇਸ਼ਾਨ ਜਾਣ ਬੁੱਝ ਕੇ ਤੇ ਨਹੀਂ ਕੀਤਾ ਜਾ ਰਿਹਾ। ਤੇ ਦੋਸਤੋ ਮਜੀਠੀਏ ਦੇ ਵਕੀਲਾਂ ਵੱਲੋਂ ਉਸ ਪੱਤਰਕਾਰ ਨੂੰ ਹੁੰਗਾਰਾ ਮਿਲ ਗਿਆ। ਉਹਨਾਂ ਨੇ ਕਹਿ ਦਿੱਤਾ ਕਿ ਸਾਡੇ ਧੜੇ ਵੱਲੋਂ ਅਸੀਂ ਜੱਜ ਸਾਹਿਬ ਨੂੰ ਲਿਖ ਕੇ ਦੇ ਦਿੱਤਾ ਕਿ ਸਾਨੂੰ ਕੋਈ ਇਤਰਾਜ਼ ਨਹੀਂ, ਮਜੀਠੀਏ ਨੂੰ ਕੋਈ ਇਤਰਾਜ਼ ਨਹੀਂ, ਲਾਈਵ ਸੁਣਵਾਈ ਚੱਲ ਸਕਦੀ ਹੈ, ਇਹ ਪੱਤਰਕਾਰ ਦੇਖ ਸਕਦੇ ਹੈ। ਹੁਣ ਦੇਖਦੇ ਹਾਂ ਕਿ ਸਰਕਾਰ ਵਾਲੇ ਪਾਸਿਓਂ ਕੱਲ ਨੂੰ ਦੋਸਤੋ ਤੇ ਕੀ ਪੱਖ ਆਉਂਦਾ ਹੈ, ਉਹਨਾਂ ਪੱਤਰਕਾਰਾਂ ਨੂੰ ਸਮਾਂ ਦੇਣਗੇ ਜਾਂ ਨਹੀਂ ਦੇਣਗੇ, ਤੇ ਜਿਹੜੇ ਪੈਨ ਡਰਾਈਵ ਦੇ ਵਿੱਚ ਕੀ ਕੁਝ ਹੈ, ਉਹਦੇ ਵਿੱਚੋਂ ਕੀ ਸੱਪ ਨਿਕਲਣਾ ਹੈ, ਕਿਹੜਾ। ਇੱਕ ਤਾਂ ਆਪਾਂ ਕਹਿ ਦਿੰਦੇ ਹਾਂ ਪਾਣੀ ਵਾਲੇ ਸੱਪ ਹੁੰਦੇ ਆ ਦੋਸਤੋ, ਚੂਹੇ ਖਾਣੇ ਸੱਪ, ਇੱਕ ਹੁੰਦਾ ਨਾਗ ਫਨੀਅਰ, ਕਿਤੇ ਕਾਲਾ ਕੋਬਰਾ ਫਨੀਅਰ ਤਾਂ ਨਹੀਂ ਨਿਕਲਦਾ। ਜੇ ਤਾਂ ਪੈਨ ਡਰਾਈਵ ਚੋਂ ਉਹ ਨਿਕਲਿਆ ਆ ਫਿਰ ਤਾਂ ਰਗੜੇ ਗਏ, ਤੇ ਜੇ ਹੋਇਆ ਡੱਡੂ ਖਾਣਾ ਫਿਰ ਦੋਸਤੋ ਮਜੀਠੀਏ ਨੂੰ ਅੰਦਰ ਕੋਈ ਨਹੀਂ ਰੱਖ ਸਕਦਾ, ਫਿਰ ਉਹਦੀ ਜ਼ਮਾਨਤ ਹੋਣੀ ਕੱਲ ਨੂੰ ਪੱਕੀ ਹੈ। ਜਾਂ ਤੇ ਜ਼ਮਾਨਤ ਹੋਊਗੀ ਤੇ ਜਾਂ ਫਿਰ ਕੋਈ ਦਲੀਲ ਦੇਣੀ ਪਊ, ਜਾਂ ਜੱਜ ਫੈਸਲਾ ਰਾਖਵਾਂ ਰੱਖਣਗੇ। ਇਹ ਤਿੰਨ ਗੱਲਾਂ ਚੋਂ ਇੱਕ ਦੋਸਤੋ ਕੱਲ ਨੂੰ ਹੋਣੀ ਹੈ। ਤੇ ਹੱਕ ਸੱਚ ਦੀ ਗੱਲ ਕਰਨ ਦੇ ਵਾਸਤੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਵੀਰਾਂ ਨੇ ਕਰਿਆ, ਸਬਸਕ੍ਰਾਈਬ ਕਰ ਲਿਓ, ਜਿੰਨਾ ਕੁ ਹੋ ਸਕਦਾ ਹੈ ਵੀਡੀਓ ਨੂੰ ਸਾਂਝੀ ਲਾਇਕ ਸ਼ੇਅਰ ਜੋ ਹੁੰਦਾ ਹੈ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।